ਨਸ਼ਾ ਛਡਾਊ ਕੇਂਦਰ ਤੋਂ ਮਿਲਣ ਵਾਲੀ ਦਵਾਈ ਨੂੰ ਹੀ ਨਸ਼ੇੜੀਆਂ ਨੇ ਬਣਾ ਲਿਆ ਆਪਣਾ ਨਸ਼ਾ। ਨਸ਼ਾ ਛਡਾਊ ਕੇਂਦਰ ਤੋਂ ਮਿਲਣ ਵਾਲੀ ਦਵਾਈ ਨੂੰ ਟੀਕਿਆਂ ਦੇ ਵਿੱਚ ਭਰ ਕੇ ਲਗਾਉਂਦੇ ਨੇ ਆਪਣੇ ਸਰੀਰ ਦੇ ਵਿੱਚ। ਤਾਂ ਅੰਮ੍ਰਿਤਸਰ ਤੋਂ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੋਂ ਦੇ ਵੇਰਕਾ ਇਲਾਕੇ ਦੇ ਵਿੱਚ ਨਸ਼ੇੜੀਆਂ ਦੁਆਰਾ ਰੇਲਵੇ ਲਾਈਨ ਦੇ ਲਾਗੇ ਖਾਲੀ ਪਏ ਪਲਾਟ ਨੂੰ ਆਪਣਾ ਨਸ਼ਾ ਕਰਨ ਦੀ ਥਾਂ ਬਣਾ ਲਿਆ ਗਿਆ। ਉੱਥੇ ਉਹ ਜਿਹੜੇ ਨਸ਼ੇੜੀ ਨੇ, ਉਹ ਨਸ਼ਾ ਛਡਾਊ ਕੇਂਦਰ ਤੋਂ ਮਿਲਣ ਵਾਲੀ ਦਵਾਈ ਨੂੰ ਹੀ ਨਸ਼ੇ ਦੇ ਤੌਰ ਤੇ ਵਰਤਦੇ ਨੇ। ਉਸ ਦਵਾਈ ਨੂੰ ਟੀਕਿਆਂ ਦੇ ਵਿੱਚ ਭਰ ਭਰ ਕੇ ਆਪਣੇ ਸਰੀਰ ਦੇ ਵਿੱਚ ਲਗਾਉਂਦੇ ਨੇ, ਜਿਸ ਤੋਂ ਪਰੇਸ਼ਾਨ ਉੱਥੋਂ ਰਹਿਣ ਵਾਲੇ ਲੋਕਾਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ, ਅਪੀਲ ਕੀਤੀ ਕਿ ਇਸ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਤਾਂ ਵੀਡੀਓ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਸੋਸ਼ਲ ਮੀਡੀਆ ਤੇ ਵੀ ਇਹ ਵੀਡੀਓ ਕਾਫੀ ਵਾਇਰਲ ਹੋ ਰਿਹਾ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਹੈ ਜਿਹੜਾ ਉਹ ਇੱਕ ਟੀਕੇ ਨੂੰ ਆਪਣੇ ਸਰੀਰ ਦੇ ਵਿੱਚ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਸ਼ਾ ਛਡਾਊ ਕੇਂਦਰ ਤੋਂ ਜਿਹੜੀ ਦਵਾਈ ਇਹਨਾਂ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਸੀ ਤਾਂ ਕਿ ਇਹ ਨਸ਼ਾ ਛੱਡ ਸਕਣ, ਪਰ ਉਸ ਦਵਾਈ ਨੂੰ ਹੀ ਇਹਨਾਂ ਨਸ਼ੇੜੀਆਂ ਨੇ ਆਪਣਾ ਨਸ਼ਾ ਬਣਾ ਲਿਆ, ਜਿਸ ਨੂੰ ਕਿ ਇਹ ਟੀਕੇ ਦੇ ਵਿੱਚ ਭਰ ਕੇ ਆਪਣੇ ਸਰੀਰ ਦੇ ਵਿੱਚ ਲਗਾਉਂਦੇ ਨੇ। ਤਾਂ ਉੱਥੋਂ ਦੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਦਸ ਵੀਹ ਜਣੇ ਇਕੱਠੇ ਹੋ ਕੇ ਆ ਕੇ ਇੱਥੇ ਨਸ਼ਾ ਕਰਦੇ ਨੇ, ਜਿਸ ਦੇ ਕਾਰਨ ਆਮ ਲੋਕ ਪਰੇਸ਼ਾਨ ਹੁੰਦੇ ਨੇ। ਸਾਡੀਆਂ ਧੀਆਂ ਭੈਣਾਂ ਨੂੰ ਵੀ ਇੱਥੋਂ ਲੰਘਣ ਦੇ ਵਿੱਚ ਕਾਫੀ ਜਿਹੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ, ਜਿਸ ਤੋਂ ਬਾਅਦ ਜੋ ਪੁਲਿਸ ਦੁਆਰਾ ਵੀ ਐਕਸ਼ਨ ਲਿਆ ਗਿਆ। ਜਾਣਕਾਰੀ ਮੁਤਾਬਿਕ ਪੰਦਰਾਂ ਤੋਂ ਵੀਹ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ ਤੇ ਲੋਕਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਤੇ
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ ਨ- ਤੇ, ਅ, ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹੋ ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਦੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ ਪੈਂਟਾਂ ਲਾ ਕੇ।
ਇਹ ਲੜਾਈਆਂ ਹੁੰਦੀਆਂ ਰਹਿੰਦੀਆਂ ਇੱਥੇ, ਕੋਈ ਕਹਿਣ ਵਾਲੀ ਗੱਲ ਨਹੀਂ ਹੈ ਕੋਈ। ਇਹ ਤਾਂ ਗਲੀਆਂ ਨੇ, ਆਹ ਗਲੀ ਆ, ਵੇਖ ਲਓ ਇੱਥੇ ਮੁੰਡਾ ਹੋਣਾ।
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਇਹ ਤਾਂ ਗਲੀ ਦੇ ਲੋਕੇ ਲਾਉਂਦੇ ਰਹਿੰਦੇ ਆ,
ਭਾਜੀ, ਕਰਨ ਕਵਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਬੜਾ ਭੈਣ ਜੀ ਲੜਾਈਆਂ ਲੜਦੇ ਤਾਂ ਜਨਾਨੀਆਂ ਹੁਣ ਬੰ- ਬੰਦੇ ਕਹਿੰਦੇ,
ਕਰਨ
ਛੋਟੇ ਛੋਟੇ ਬੱਚਿਆਂ
ਬੰਦਿਆਂ ਨਾਲ
ਕਵਾੜੀਏ ਨੇ
ਛੋਟੇ ਛੋਟੇ ਬੱਚਿਆਂ ਦਾ ਵੀ ਤੁਹਾਨੂੰ ਪਤਾ।
ਲੜਨ, ਜਨਾਨੀਆਂ ਨੂੰ ਕਹਿੰਦੇ ਆ, ਜਨਾਨੀਆਂ ਨੂੰ ਕੀ ਕਹਿਣਾ।
ਹਾਂਜੀ ਹੋਣ ਡਿਆ ਆ। ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ ਉਹਨਾਂ ਦੀ ਵੀ ਕਰਨ ਡੇ ਆ।
ਹੂੰ। ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ ਚਾਲੀ ਪੰਜਾਹ ਇੱਥੇ ਇਕੱਠੇ ਹੁੰਦੇ ਆ।
ਬਿਲਕੁਲ ਬਿਲਕੁਲ, ਮੈਂ ਵੀ ਦੁਪਹਿਰੇ ਵੇਖ।
ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਭੈ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ ਜਿਹੜਾ ਨਸ਼ਾ ਕਰਨ ਡਿਆ।
ਮਰ ਵੀ ਗਏ ਆ, ਪੰਜ ਛੇ ਜਣੇ ਮਰ ਵੀ ਗਏ ਇਸ ਤਰ੍ਹਾਂ ਹੀ। ਉਹ ਟੀਕੇ ਲਾਉਂਦੇ, ਘਰ ਥੋੜਾ ਵੀ ਮਾੜਾ ਆ ਇਹੋ ਜਿਹਾ ਨੂੰ, ਦੂਜਿਆਂ ਨੂੰ ਲੈ ਪੈਣਾ ਉਹਨੇ ਘਰ ਦੇ ਜੀਆਂ ਨੂੰ ਇਹੋ ਜਿਹੇ ਨੇ।
ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਨਸ਼ੇੜੀ ਨਸ਼ੇ ਟੀਕੇ ਟੂਕੇ ਲਾਉਂਦੇ, ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਕਿ ਕਿੰਨੇ ਬੰਦੇ ਫੜੇ ਗਏ ਜੀ?
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ।
ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਅਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ, ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਅਤੇ ਉਹਦਾ ਟੀਕਾ ਲ ਲਾਉਂਦੇ ਆਪਣੇ ਹੋਸਪਿਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤਾਂ ਕੁਛ ਘੱਟ ਨੇ, ਆਪ ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਅਤੇ ਹੋਸਪਿਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸ- ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ ਜੀ?
ਇਹਦੇ ਵਿੱਚ ਜਿਹੜੇ ਤਾਂ ਇਨੋਸੈਂਟ ਸੀਗੇ, ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ ਚਾਰ ਕੁ ਬੰਦੇ ਜਿਹੜੇ ਆ, ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ। ਜਿਹੜੇ ਤਾਂ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ 'ਤੇ, ਉਹਨਾਂ 'ਤੇ ਤਾਂ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ।
ਸਰ, ਨਸ਼ੇ ਨੁਸ਼ੇ ਦੇ ਕੋਈ ਸ-
ਅਜੇ ਤੱਕ ਤਾਂ ਕੋਈ ਇਹੋ ਜਿਹੀ ਕੈਮਿਸਟ ਵਾਲੀ ਤਾਂ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਉਹਨਾਂ 'ਤੇ ਵੀ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ।
ਸਰ ਜੇ
ਹਾਂਜੀ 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 ਇਹ ਗੱਲ ਸਾਹਮਣੇ ਆਈ ਆ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਹਾਂ ਔਰ ਮੈਂ ਦੋ ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ ਪੰਜ ਸੱਤ ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ ਜਾਊ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅ, ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ। ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊ।